ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੇਂ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਸਵੇਰ ਦੇ ਛੇ ਨੌ ਹੋਏ ਨੇ ਤੇ ਇੱਧਰ ਸਾਡਾ ਦਿਲ ਅੱਜ ਸੁੱਤੇ ਸੁੱਤੇ ਤਿਆਰ ਹੋ ਕੇ ਅੱਜ ਫਸਟ ਟਾਈਮ ਟੂਰ ਤੇ ਚੱਲਿਆ। ਕਿੰਨਾ ਕੁ ਚਾਅ, ਕਿੰਨਾ ਕੁ ਚਾਅ ਦਿਲ ਦੇ ਵਿੱਚ?
ਦੂਜੇ ਟਾਈਮ ਦੂਜੀ ਵਾਰੀ। ਬੜਾ।
ਦਿਲ ਨੂੰ ਦਿਲ ਬੜਾ ਚਾਅ ਵਾ ਹਨਾ ਵੀ ਅੱਜ ਵਾਰੀ ਆਈ ਕਿਤੇ ਜਾਣ ਦੀ। ਤੇ ਉੱਠ ਗਿਆ, ਨਹਾ ਧੋ ਲਿਆ ਵਾ, ਹੁਣ ਤਿਆਰੀ ਬਿਆਰੀ ਕਰਨ ਲੱਗਾ ਵਾ ਤੇ ਜਾਣਾ ਯੂਨੀਫਾਰਮ ਵਿੱਚ ਹੀ ਆ। ਇਹ ਕਿਉਂ ਕੱਢ ਲਈ ਆ? ਵਾਲ ਸੁਕਾਉਣੇ? ਚਲ ਸੁਕਾ ਲਾ। ਇੱਧਰ ਚਿੜੀਆਂ ਚੀਂ ਚੀਂ ਕਰਨ ਡੀਆਂ, ਚਿੜੀਆਂ ਚਿੜੀਆਂ ਚੁਗਣ ਡੀਆਂ। ਕਿੱਦਾਂ ਚਿੜੀਆਂ ਦੀ ਆਵਾਜ਼ ਆਉਣ ਡਈ। ਇੱਧਰ ਸਾਡੀ ਚਾਹ ਬਣ ਗਈ, ਹੁਣ ਵਿੱਚ ਦੁੱਧ ਪਾਈਏ। ਲਓ ਜੀ, ਚਾਹ ਬਣ ਗਈ ਆ। ਕਾਂ ਕਾਂ ਕਰਨ ਡੇ ਚਿੜੀਆਂ, ਚੀਂ ਚੀਂ ਕਰਨ ਡੀਆਂ। ਛੇਤੀ ਹੋ ਜਾ ਛੇਤੀ।
ਦਿਲ ਚੱਲਿਆ ਟ੍ਰਿਪ ਤੇ।
ਟ੍ਰਿਪ ਤੇ ਚੱਲਿਆ ਹੈ ਹੁਣ, ਭੈਣੀ ਜਾਣਗੇ ਯਾਰ ਆਪਣੇ ਨਾਲ ਚੱਲ ਗਿਆ ਵਾ। ਲਓ ਜੀ, ਇਹਨਾਂ ਨੂੰ ਸਾਰਿਆਂ ਨੂੰ ਬੜੀ ਤਿਆਰੀ ਪਈ ਛੱਡਣ ਜਾਵਾਂਗੇ। ਚਲੋ ਆਪਣੇ ਦੋਸਤਾਂ ਨਾਲ ਗਿਆ, ਹੁਣ ਸਾਰੇ ਬਹਿ ਗਏ ਰੁਮਾਨ।
ਆ ਫੜ ਪਜਾਮਾ। ਕਦੇ ਜੀ ਉੱਠੇ ਟਾਈਮ ਨਾਲ, ਅੱਜ ਪਹਿਲੀ ਵਾਰ ਇੰਨਾ ਟਾਈਮ ਨਾਲ।
ਪਹਿਲੀ ਵਾਰੀ ਕਿਸ ਵਕਤ ਉੱਠੇ ਆ, ਪਰ ਉਹ ਵੀ ਕੰਮ ਨਹੀਂ ਬਣਿਆ।
ਮੈਂ ਤਾਂ ਹੀ ਉੱਠਿਆ, ਮੈਂ ਕਿਹਾ ਚੱਲ ਜੇ ਨਿਆਣਿਆਂ ਦਾ ਪਤਾ ਨਹੀਂ ਹੁੰਦਾ, ਲਵ ਨੇ ਕਹਿਣਾ ਮੈਂ ਨਹੀਂ ਉੱਠਣਾ ਤੇ ਗੋਪੀ ਹੁਣੀ ਵੀ ਲੇਟ ਉੱਠਦੇ ਆ ਤੇ ਚੱਲ ਮੈਂ।
ਲਾਓ ਦਵਾਂ ਚਾਹ। ਹੁਣ ਚਾਹ ਪਾਣੀ ਦਈਏ ਤੇ ਉਹ ਤੇ ਚਲ ਗਿਆ। ਹੁਣ ਦੱਸਾਂਗੇ ਤੁਹਾਨੂੰ ਕਿੱਥੇ ਕਿੱਥੇ ਘੁੰਮ ਕੇ ਆਇਆ। ਚੱਡਾ ਮੈਡਮ ਆ ਰਹੀ ਆ ਸ਼ੂਗਰ ਮਿਲ ਦੀ ਤੇ ਇੱਧਰ ਤਿਆਰੀਆਂ ਹੋ ਰਹੀਆਂ ਨੇ ਤੇ ਚੱਲ ਰਿਹਾ ਠੰਡਾ।
ਮੇਰਾ ਅਸੀਂ ਪਹਿਲਾਂ ਆਪਣੇ ਆਪ ਨੂੰ ਸ਼ੂਗਰ ਬਣਾਉਣਾ। ਬੀਬੀ ਨੂੰ ਦੇ। ਓਏ ਮਾਲ ਉੱਠ ਗਿਆ।
ਮੈਨੂੰ ਵੀ ਦੇ ਦਿਓ।
ਦੇ ਦਿੰਦੇ ਆ। ਮੈਂ ਸੰਤਰਾ ਹੀ ਪੀਣਾ ਵਾ, ਸੰਤਰਾ ਹੀ ਕੱਲ ਗੋਪੀ ਉਹਦਾ ਸੁੱਚੇ ਦਾ ਮੁੰਡਾ।
ਮੈਂ ਮੈਂ ਕਾਲਾ ਹੀ ਪੀਣਾ ਹੀ। ਕੋਈ ਕਹਿ ਦਿੰਦਾ ਮੈਂ ਸੰਤਰਾ ਹੀ ਪੀਣਾ। ਉਹ ਕੱਲ ਪਤਾ ਕੀ ਕਹਿਣ ਡਈ ਉਹ, ਚਾਚਾ ਖੱਟਾ ਜਿਹਾ ਨਹੀਂ ਇਹ ਕਹਿੰਦਾ ਖੱਟਾ ਜਿਹਾ।
ਚਾਚਾ ਮੈਂ ਸੰਤਰਾ ਪੀਣਾ, ਚਾਚਾ ਸੰਤਰਾ। ਬਸ ਤੇ ਦਿਖਣੇ ਡਿਆ ਪਿੰਡ।
ਇਹਨੂੰ ਤੇ ਪੂਰੀ ਬੋਤਲ ਦੇ ਦੇ, ਇਹਨੇ ਤੇ ਤਾਂ ਵੀ ਚੁੱਕ ਜਾਣੀ ਆ।
ਰਾਤ ਵੀ ਇਹ ਉੱਠ ਕੇ ਪੀਂਦਾ ਰਿਹਾ ਵਾ।
ਆਹ ਤੈਨੂੰ ਜੇ ਉਹਨਾਂ ਤੱਕ ਟਕਾਈ ਹੁੰਦੀ ਜਿਹਨਾਂ ਤੱਕ ਖਤਮ ਨਾ ਹੋਈ।
ਲੈ ਬੀਬੀ ਚੱਕੋ।
ਚੱਕੋ ਤੇ ਪੀਓ, ਪਹਿਲਾਂ ਪਹਿਲਾਂ ਤੁਸੀਂ ਠੰਡਾ ਪੀਓ ਤੇ ਮੈਡਮ ਲਈ ਤੇ ਅਜੇ ਬਾਅਦ ਦੀਆਂ ਗੱਲਾਂ।
ਉਹਨੂੰ ਪਲਾਉਣਾ ਵਾ। ਅਜੇ ਸਾਡੇ ਪੈਸੇ ਨਹੀਂ ਦਿੱਤੇ ਪੁਰਾਣੇ।
ਸਾਡੇ ਵੀ ਨਹੀਂ।
ਆ ਇੱਕ ਦੇ ਦਿੰਦੇ।
ਉਹ ਤੁਹਾਨੂੰ ਗੰਨੇ ਦੇ ਪੈਸੇ ਥੋੜੀ ਦੇਣ ਆਉਣ ਡਈ।
ਹੁਣ
ਨਾਲੇ ਉਹਨੇ ਦੇ ਪੈਸੇ ਦੇ ਦਿੱਤੇ ਆ, ਸਰਕਾਰ ਕੋਲ ਰਹਿਣ ਲੈਣ ਵਾਲੇ ਰਹਿੰਦੇ ਆ।
ਉਹ ਤੇ ਸਿਰਫ ਵੇਖਣਾ ਹੀ ਨੁਕਸਾਨ ਕੀ ਕੀ ਹੋਇਆ ਇੱਥੇ।
ਹੁਣ ਸਭ ਕੁਝ ਮਰ ਗਿਆ ਜੀ।
ਹੂੰ।
ਖਤਮ, ਹੋਰ ਖਤਮ।
ਹੋਰ ਲੈਣਾ?
ਸਰਵੇਅਰ ਵੀ ਭੱਜੀ ਫਿਰਦੇ।
ਕਿੱਥੇ?
ਉਹ ਵਕਤ ਪਿਆ, ਸਾਲੇ ਮੋਟਰਸਾਈਕਲ ਪਾਣੀ ਚ ਕੋਈ ਭਾਈ ਫਿਰਨ ਦੇ।
ਹਾਂ, ਵਕਤ ਪਿਆ ਵਾ।
ਹਾਂ, ਸਰਵਾ ਕਰਦੇ ਨੇ।
ਇੱਧਰ ਉਹ ਗਏ ਸੁਖਦੇਵ ਦੀ ਸੁਖਦੇਵ ਦੀ ਮੰਮੀ ਦੇ।
ਨਹੀਂ, ਸਰਵਾ ਕਰਦੇ।
ਉਹ ਵੇਖ
ਹੂੰ।
ਜਿੱਧਰ ਚੱਡਾ ਮੈਡਮ ਦੀ ਇੰਤਜ਼ਾਰ 'ਚ ਸਾਰੀ ਮਹਿਫਲ ਜੰਮੀ ਹੋਈ ਹੈ ਬੁੱਢੀਆਂ ਦੀ।
ਜੇ ਤੁਹਾਂ ਕੁਛ ਲੈਣਾ ਤਦ ਵੀ ਲੈ ਲਓ, ਨਹੀਂ ਲੈਣਾ ਜੇ ਤੁਹਾਂ ਇਸ ਤਰ੍ਹਾਂ ਹੀ ਦੇ ਕੇ ਜਾਣੀ ਤੇ ਦੇ ਜਾਓ।
ਇਹਦੀਆਂ ਗੱਲਾਂ ਭਾਰ।
ਆਂਦਾ ਮੈਂ ਨਾ ਚਿ- ਇਸ ਤਰ੍ਹਾਂ ਕਰਕੇ ਤੇ ਪਰਨਾ ਤੇ ਤੇ
ਸਾਰੇ ਇੰਤਜ਼ਾਰ ਕਰ ਰਹੇ ਆ ਤੇ ਦੋ ਵੱਜ ਗਏ ਆ ਤੇ ਚੱਡਾ ਮੈਡਮ ਅਜੇ ਨਹੀਂ ਆਈ।
ਨਹੀਂ, ਉਹ ਜਿਹੜੀ ਮਾਈ
ਤੂੰ ਬੱਚੇ ਪੈ ਗਿਆ ਨੂੰ ਆਖੀ ਨਾ ਪੁੱਤ ਲੈ।
ਮਾਤਾ ਜਿੱਦਾਂ ਨਹੀਂ ਉਹ ਕਹਿੰਦੀ।
ਹੂੰ
ਭੈਣਾ ਪੈਸੇ।
ਮੈਡਮ ਆ ਗਏ ਨੇ। ਇੱਧਰ ਦੇ ਏਰੀਏ ਦਾ ਦੇਖਣ ਆਏ ਨੇ ਮਾਹੌਲ ਚਾਲ ਵੀ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ ਨੇ ਤੇ ਉਹਨਾਂ ਦਾ ਕਰਨਾ ਹੈ ਦੌੜਾ।
ਕੁੱਤੇ ਕੁੱਤੇ ਨੇ ਕਹਿਣਾ।
ਸਾਡੇ ਉਹ ਭਰਾ ਨਾ ਜਿਹੜੇ, ਉਹਨਾਂ ਦੀ ਰਾਵੀ 'ਚ ਪੈਲੀ ਆ, ਉਹ ਪੈਲੀਆਂ 'ਚ ਪੰਜ ਪੰਜ ਫੁੱਟ, ਛੇ ਛੇ ਫੁੱਟ ਮਿੱਟੀ ਤੇ ਰੇਤਾ ਪੈ ਗਈ ਸੀ। ਉਹ ਕਿੱਥੇ ਪੈਲੀਆਂ ਕੰਮ ਹੋਣਾ, ਉਹ ਕੰਮ ਹੀ ਨਹੀਂ।
ਹੈਲੋ। ਵੇਚਦਾ ਗੋਰੇ ਦੀ ਸਾਲੇ।
ਬਜਿੰਦਰ ਆ ਯਾਰ, ਗਾਂਹ ਪਿੱਛੇ ਪਿੱਛੇ ਸਾਲਾ ਪਿੱਛੇ ਆ। ਇਲਾਕੇ ਦਾ ਆਗੂ ਆ ਤੂੰ, ਭੈਣ ਚੋ ਪੰਚ ਦਾ ਪ੍ਰਧਾਨ ਆ ਤੂੰ ਪਿੱਛੇ।
ਲਾਗੇ ਆ ਨਾ ਥੋੜਾ, ਆਵਾਜ਼ ਇੰਨੀ ਦੂਰ ਪਹੁੰਚ ਜੂਗੀ।
ਪਹੁੰਚ ਜਾਣੀ ਲੱਗ।
ਰੀਤ, ਤੂੰ ਇੱਥੇ ਆ ਲਾਗੇ ਆੜੀ।
ਪਤਾ ਕੀ, ਬਾਜ ਆਪੇ ਹੌਲੀ ਹੌਲੀ ਕਰ ਦੂ, ਲੱਗ ਗਿਆ ਜੂ। ਵੀਡੀਓ ਬਣਾ ਕੇ ਲੱਗ ਗਿਆ ਜੀ, ਦੂਰੋਂ ਬਣਾ ਕੇ ਲੱਗ ਗਿਆ।
ਗੋਰਾ ਕਿੱਦਾਂ ਵੇ?
ਇਹ ਦੂਰੋਂ ਬਣਾ ਕੇ ਹੁਣ ਲੱਗ ਗਿਆ ਆ। ਇਹ ਲੈ।
ਸਤਿ ਸ੍ਰੀ ਅਕਾਲ ਜੀ। ਅਹ ਵੀਰੋ, ਅੱਜ ਅਸੀਂ ਖੜੇ ਆ।
ਚਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਹੋਰ ਸੁਣਾਓ, ਕਿਵੇਂ ਦੇ ਸਾਰੇ? ਉਮੀਦ ਆ ਕਿ ਠੀਕ ਠਾਕ ਹੋਗੇ। ਲਓ ਜੀ, ਸਵੇਰ ਦੇ ਵੱਜ ਗਏ ਨੇ ਬਾਰਾਂ ਤੇ ਦਿਲ ਨੇ ਅੱਜ ਛੁੱਟੀ ਕਰ ਲਈ ਆ। ਦਿਲ ਨੂੰ ਰਾਤ ਦਾ ਬਹੁਤ ਜ਼ਿਆਦਾ ਕੋਲਡ ਹੋਇਆ ਵਾ, ਇਸ ਕਰਕੇ ਸਕੂਲ ਭੇਜਿਆ ਨਹੀਂ। ਤੇ ਲਵ ਤੇ ਲਵ ਦੇ ਪਾਪਾ ਗਏ ਕੱਲ੍ਹ ਦੇ ਮਾਮੇ ਹੁਣਾਂ ਕੋਲ ਤੇ ਆਪਾਂ ਦੋਵੇਂ ਜਣੇ ਘਰ ਆ। ਸਾਨੂੰ ਦੋਵਾਂ ਨੂੰ ਛੱਡ ਗਏ ਹਨਾ ਦਿਲ। ਤੇ ਕੱਲ੍ਹ ਸਕੂਲੇ ਗਿਆ ਸੀ ਤੇ ਰਾਤ ਦਾ ਇਹਨੂੰ ਜ਼ੁਕਾਮ ਬੜਾ ਹੋ ਗਿਆ, ਹੁਣ ਇਸ ਕਰਕੇ ਛੁੱਟੀ ਕਰਵਾਤੀ। ਤੇ ਬਾਹਰ ਕੋਈ ਟੀਮ ਆਉਣ ਲੱਗੀ ਆ ਹੁਣ, ਇਹ ਕਾਦੀਆਂ ਤੋਂ ਪ੍ਰਤਾਪ ਸਿੰਘ ਬਾਜਵੇ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਕੁਛ ਸਮਾਨ ਭੇਜਿਆ ਤੇ ਉਹ ਵੇਖਦੇ ਆ। ਬਾਹਰ ਲੱਗ ਗਈਆਂ ਨੇ ਰੌਣਕਾਂ, ਜਨਾਨੀਆਂ ਜਿਹੜੀਆਂ ਚਲੋ ਉਹਨਾਂ ਨੂੰ ਸੱਦਿਆ ਗਿਆ ਵਾ ਤੇ ਇੱਥੇ ਭਰਾਵਾਂ ਲੱਗਾ ਲੱਗਣ। ਵੇਖਦੇ ਆ ਬਾਹਰ ਕੀ ਰੌਣਕ ਲੱਗੀ ਹੈ ਤੇ ਉਹ ਵੀ ਤੁਹਾਨੂੰ ਨਾਲੇ ਸ਼ੇਅਰ ਕਰਦੇ ਆ ਤੁਹਾਡੇ ਨਾਲ ਤੇ ਤੁਹਾਨੂੰ ਵੀ ਵਿਖਾਉਂਦੇ ਆ। ਤੇ ਚਲੋ ਚੱਲਦੇ ਆ ਜੀ।
ਬਣਾਉਣ ਦੇ।
ਲਓ ਜੀ, ਇਹ ਸਾਨੂੰ ਮੰਜਾ ਮਿਲਿਆ ਕੱਲ੍ਹ ਦਾ, ਗਿਫਟ ਮਿਲੇ ਆ। ਇੱਕ ਇੱਕ ਮੰਜਾ, ਇੱਕ ਇੱਕ ਗੱਦਾ, ਚੌਲ ਤੇ ਹੋਰ ਸੌਦਾ ਪਾਣੀ ਥੋੜ੍ਹਾ ਬਹੁਤਾ, ਦਾਲਾਂ ਦੂਲਾਂ। ਉਹ ਵੀ ਗੱਦਾ ਵੀ ਸਾਨੂੰ ਨਾਲ ਹੀ ਮਿਲਿਆ। ਡਾਓ ਡਾਓ।
ਕੱਲੇ ਕੋਣ ਯਾਰ ਰਸਣਾ।
ਕਿਉਂ, ਕਮਜ਼ੋਰ ਆ?
ਇੱਕ ਇੱਕ ਹੜ੍ਹ ਪੀੜਤਾਂ ਨੂੰ ਮੰਜਾ ਮਿਲ ਗਿਆ।
ਆ ਚੁੱਕੀ ਇਧਰ ਮਾੜਾ ਜਿਹਾ।
ਸੋਹਣਾ ਵਾ।
ਹੂੰ।
ਸਾਡੇ ਕੋਲ ਦੂਜੀਆਂ ਤੇ ਮੰਜੀਆਂ ਹੈਗੀਆਂ, ਹੁਣ ਫੋਲਡ ਮੰਜਾ ਨਹੀਂ ਹੈਗਾ ਸਾਡੇ ਕੋਲ।
ਪਰੇ ਨੂੰ ਕਰ ਲਾ ਹੁਣ, ਪੱਖੇ ਥੱਲੇ ਤੇ ਆਵੇ।
ਰਾਤੀ ਅਸੀਂ ਡਾਹ ਕੇ ਨਾ ਇੱਥੇ ਹੀ ਰੋਟੀ ਖਾਣ ਡਏ ਮੈਂ ਤੇ ਦਿਲ।
ਅੱਛਾ।
ਹੂੰ, ਸੁੱਤੇ ਅਸੀਂ ਬੈੱਡ ਤੇ ਹੀ ਹਾਂ, ਮਤਲਬ ਵੀ ਰੋਟੀ ਪਾਣੀ ਇੱਥੇ ਹੀ ਖਾਧਾ।
ਠੀਕ ਹੈ।
ਇੱਥੇ ਸਾਰਿਆਂ ਨੂੰ ਮਿਲ ਦੇ ਕੇ ਗਏ, ਮਤਲਬ ਵੀ ਇੱਕ ਇੱਕ ਗੱਦਾ ਤੇ ਇੱਕ ਇੱਕ ਜਿਹੜਾ ਵਾ ਮੰਜਾ।
ਗੱਦਾ ਛੋਟਾ ਹੈ।
ਠੀਕ ਆ, ਪੂਰਾ ਤੇ ਹੈਗਾ ਵੇਖ।
ਚੜਾਈ ਘੱਟ ਆ, ਮੰਜੇ ਦੀ ਚੜਾਈ ਜਾਂਦੀ ਹੈ।
ਹੂੰ, ਲੰਮੇ ਪੈ ਕੇ ਵੇਖ ਲਾ, ਮਜ਼ਾ ਬੜਾ ਹੁੰਦਾ ਓਦਾਂ ਇਹ ਮੰਜੇ ਤੇ ਸੌਣ ਦੇ ਆ ਨਵਾਰ ਵਾਲੇ ਤੇ, ਕਿਉਂਕਿ ਕੱਪੜਾ ਨਹੀਂ ਵਿਛਾਉਣਾ ਪੈਂਦਾ ਹੈਗਾ।
ਹੂੰ। ਆਹ।
ਬਸ ਇਹ ਹੁੰਦੇ ਵੀ ਇਹਨਾਂ ਦੇ ਪੈਪ ਕਮਜ਼ੋਰ ਹੁੰਦੇ ਹਨਾ।
ਚੱਲ ਆਈ, ਇੱਥੇ ਕਿਹੜਾ ਗੰਨਾ ਲੱਦਣਾ।
ਵਧੀਆ ਵਾ। ਇਹ ਕੱਲ ਪਰਸੋਂ ਦੇ ਗਏ, ਅੱਜ ਆਏ ਤੇ ਇਹਨਾਂ ਦੇ ਆਉਂਦਿਆਂ ਨੂੰ ਵੇਖ ਲਾ ਇੱਕ ਇੱਕ ਮੰਜਾ ਬਣ ਗਿਆ ਸਾਡਾ, ਹਨਾ।
ਉਹ ਭਾਈ ਉਹਨਾਂ ਨੂੰ ਵੀ ਜ਼ਰੂਰੀ ਸੀ ਨਾ, ਉਹਨਾਂ ਦਾ ਕੰਮ ਵੀ।
ਹੂੰ
ਉਹ ਵੀ ਘਰੋਂ ਬਘਰ ਹੋਏ ਵਿਚਾਰੇ।
ਚੱਲ ਇੱਧਰ ਤੇ ਇਹ ਆ ਵੀ ਫਸਲਾਂ ਦਾ ਨੁਕਸਾਨ ਹੋਇਆ ਵਾ, ਚਲੋ ਹੋਰ ਤਾਂ ਸਭ ਬਚਾਅ ਹੀ ਆ, ਪਰ ਇਹ ਵੀ ਚੱਲ ਸਾਰਿਆਂ ਨੂੰ ਇੱਧਰ ਦੇ ਇਲਾਕੇ 'ਚ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ, ਘਰਾਂ ਦਾ ਸਿਰਫ ਬਚਾਅ ਸੀ, ਤਾਂ ਫਿਰ ਵੀ ਚਲੋ ਸੇਵਾ ਕਰਕੇ ਜਾਂਦੇ ਨੇ। ਇਹ ਆਇਆ ਵਾ ਕਾਦੀਆਂ ਤੋਂ ਪ੍ਰਤਾਪ ਸਿੰਘ ਬਾਜਵੇ ਵੱਲੋਂ ਸੇਵਾ ਕੱਲ੍ਹ ਦੀ। ਇੱਕ ਇੱਕ ਮੰਜਾ ਨਾਲ ਗੱਦਾ, ਦਾਲਾਂ, ਚਾਰ ਕਿੱਲੋ ਦੀ ਪੈਕਿੰਗ ਆਈ ਆ ਗਿਆਰਾਂ ਇੱਕੀ ਦੀ ਚੌਲਾਂ ਦੀ, ਦਸ ਕਿੱਲੋ ਆਟਾ।
ਚੌਲਾਂ ਦੇ।
ਸਾਨੂੰ ਵੀ ਮਿਲਿਆ ਵਾ, ਮਤਲਬ ਵੀ ਅਸੀਂ ਇਹ ਨਹੀਂ ਕਹਿੰਦੇ ਸਾਨੂੰ ਨਹੀਂ ਮਿਲਿਆ। ਆਹ ਵੇਖੋ, ਇਹ ਦੋ ਕਿੱਲੋ ਦਾਲ ਆ ਚਣਿਆਂ ਦੀ ਤੇ ਮਸਰਾਂ ਦੀ। ਚੌਲ ਅਸੀਂ ਇਹਨਾਂ ਡੱਬੇ ਭਰ ਲਏ ਆ, ਕਿਉਂਕਿ ਸਾਡੇ ਵਰਗਾ ਚੌਲ ਨਹੀਂ ਮੁੱਕ ਗਏ ਸੀ ਚੌਲ, ਤੇ ਗਾੜੀ ਝੋਨਾ ਜਿਹੜਾ ਉਹ ਵੀ ਸਾਰਾ ਜਿਹੜਾ ਮਰ ਗਿਆ ਵਾ ਹੜ੍ਹ ਦੇ ਨਾਲ, ਤੇ ਬਿਲਕੁਲ ਹੈ ਨਹੀਂ, ਹੁਣ ਸਾਨੂੰ ਮੁੱਲ ਹੀ ਲੈਣੇ ਪੈਣੇ ਸੀ। ਚੱਲ ਆ ਜਿੰਨੇ ਦਿਨ ਨਿਕਲਣਗੇ ਕੱਢਾਂਗੇ ਤੇ ਫਿਰ ਬਾਅਦ ਚ ਮੁੱਲ ਲੈ ਲਾਂਗੇ, ਹਨਾ। ਲਓ ਜੀ, ਇਹ ਸੀ ਅੱਜ ਦਾ ਵਲੋਗ। ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ, ਤੇ ਨੈਕਸਟ ਵਲੋਗ ਦੇ ਨਾਲ ਫਿਰ ਮਿਲਾਂਗੇ। ਤਬ ਤੱਕ ਵਾਸਤੇ ਸਤਿ ਸ਼੍ਰੀ ਅਕਾਲ ਜੀ।